ਮੱਖੀ ਨੂੰ ਉੱਥੇ ਲਿਜਾਣਾ ਹੁੰਦਾ ਜਿਹੜੇ ਹਿਸਾਬ ਨਾਲ ਜਿਹੜੀ ਰੁੱਤ ਦਾ ਫਲੋਰਾ ਹੁੰਦਾ।
ਠੀਕ ਹੈ।
ਜਿਵੇਂ ਟੈਂਪਰੇਚਰ ਦੇ ਹਿਸਾਬ ਨਾਲ ਜੀ, ਮੱਖੀ ਹੈ ਜਿਹੜੀ ਤੁਹਾਡੀ ਪੈਂਤੀ ਤੋਂ ਲੈ ਕੇ ਪੱਚੀ ਤੋਂ ਲੈ ਕੇ ਪੰਤਾਲੀ ਤੱਕ ਸਰਵਾਈਵ ਕਰਦੀ ਹੈ।
ਠੀਕ ਹੈ ਜੀ।
ਜਿਵੇਂ ਕੋਟੇ ਹੁਣ ਸਾਡੀ ਮੱਖੀ ਹੈ ਜਿਹੜੀ ਕੋਟੇ ਪਈ ਹੈ, ਉੱਥੋਂ ਸਰ੍ਹੋਂ ਦਾ ਸ਼ਹਿਦ ਆਊਗਾ।
ਠੀਕ ਹੈ ਜੀ।
ਉਹ ਹੁਣ ਉੱਥੇ ਜਿਹੜਾ ਟੈਂਪਰੇਚਰ ਹੈ ਪੈਂਤੀ ਹੈ, ਇੱਥੇ ਜਿਹੜਾ ਟੈਂਪਰੇਚਰ ਹੈ ਜਿਵੇਂ ਪਹਿਲਾਂ ਇੱਧਰ ਆਏ ਸੀ, ਇੱਧਰ ਘੱਟ ਗਿਆ।
ਹੂੰ।
ਜਿਵੇਂ ਜਿਵੇਂ ਟੈਂਪਰੇਚਰ ਉੱਧਰ ਘੱਟਦਾ ਜਾਂਦਾ, ਇੱਧਰ ਘੱਟਦਾ ਜਾਂਦਾ, ਉੱਧਰ ਵੱਧਦਾ ਜਾਂਦਾ, ਉਵੇਂ ਉਵੇਂ ਮੱਖੀ ਨੂੰ ਲਿਜਾਂਦੇ ਹਾਂ।
ਠੀਕ ਹੈ।
ਉੱਥੇ ਹੁਣ ਸਰ੍ਹੋਂ ਦਾ ਸ਼ਹਿਦ ਆਊਗਾ।
ਠੀਕ ਹੈ ਜੀ।
ਉੱਥੇ ਜਦੋਂ ਟੈਂਪਰੇਚਰ ਚਾਲੀ ਤੋਂ ਅੱਪ ਕਰ ਗਿਆ, ਫਿਰ ਅਸੀਂ ਪੰਜਾਬ ਆ ਜਾਂਦੇ ਹਾਂ।
ਹਾਂਜੀ।
ਹਿਸਾਬ ਨਾਲ ਜਿਹੜਾ ਜਿਹੜਾ ਫਲੋਰਾ ਹੁੰਦਾ ਉੱਥੇ ਉੱਥੇ ਮੱਖੀ ਨੂੰ ਲਿਜਾਂਦੇ ਹਾਂ, ਉੱਥੋਂ ਉੱਥੋਂ ਸ਼ਹਿਦ ਇਕੱਠਾ ਕਰਦੇ ਹਾਂ ਅਤੇ ਹਰੇਕ ਸ਼ਹਿਦ ਦਾ ਆ ਅੱਡ ਟੇਸਟ ਹੈ ਅਤੇ ਅੱਡ ਹੀ ਉਹਦੇ ਗੁਣ ਹੈ।
ਹੂੰ। ਠੀਕ ਹੈ। ਹੂੰ।
ਵੀ ਅਸੀਂ ਇੱਥੇ ਅੱਠ ਤੋਂ ਦਸ ਤਰ੍ਹਾਂ ਦਾ ਅਲੱਗ-ਅਲੱਗ ਤਰ੍ਹਾਂ ਦਾ ਸ਼ਹਿਦ ਰੱਖਿਆ ਹੋਇਆ ਮੇਲੇ ਦੇ ਵਿੱਚ, ਜਿਵੇਂ ਅਜਮੈਣ ਦਾ, ਸਨਫਲਾਵਰ ਦਾ, ਬਰਸੀਨ ਦਾ, ਫੋਰੈਸਟ ਏਰੀਏ ਦਾ, ਬੇਰੀ ਦਾ, ਹੈ ਨਾ।
ਹੂੰ। ਹੂੰ।
ਅਤੇ ਬਾਕੀ ਤੁਹਾਨੂੰ ਸਾਰਾ ਦੱਸ ਹੀ ਚੁੱਕੇ ਹਾਂ ਵੀ ਟੈਂਪਰੇਚਰ ਦੇ ਹਿਸਾਬ ਨਾਲ ਅਸੀਂ ਪਹਿਲਾਂ ਉੱਪਰ ਨੂੰ ਚਲੇ ਜਾਂਦੇ ਹਾਂ ਜਿਵੇਂ ਜਿਵੇਂ ਗਰਮੀ ਹੁੰਦੀ ਆ, ਅਤੇ ਇੱਧਰ ਕੋਟੇ ਵੱਲ ਨੂੰ ਚਲੇ ਜਾਂਦੇ ਹਾਂ।
ਠੀਕ ਹੈ ਜੀ। ਕਿਹੜੇ ਕਿਹੜੇ ਸੂਬੇ ਕਵਰ ਕਰਦੇ ਹੋ ਤੁਸੀਂ?
ਅਸੀਂ ਜੀ ਤਕਰੀਬਨ ਜੰਮੂ ਕਸ਼ਮੀਰ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਤਕਰੀਬਨ ਇਹਨਾਂ ਸੂਬਿਆਂ ਦੇ ਵਿੱਚ ਜ਼ਿਆਦਾਤਰ ਜਾਂਦੇ ਜੀ।
ਹੂੰ।
ਬਿਲਕੁਲ ਜੀ, ਜਿਵੇਂ ਆਪਾਂ ਅਜਵਾਇਣ ਦਾ ਸ਼ਹਿਦ ਦੇਖੀਏ ਤਾਂ ਉਹ ਆਪਣੇ ਪੇਟ ਦੇ ਲਈ ਵਧੀਆ ਜੀ, ਪਚਨ ਸ਼ਕਤੀ ਨੂੰ ਆਪਣੀ ਨੂੰ ਵਧਾਉਂਦਾ ਗਾ ਜੀ।
ਠੀਕ ਹੈ ਜੀ। ਠੀਕ ਹੈ।
ਐਸੇ ਤਰ੍ਹਾਂ ਹੀ ਜੀ ਜਿਵੇਂ ਆਪਾਂ ਅਲੱਗ-ਅਲੱਗ ਸ਼ਹਿਦ ਦਾ ਅਲੱਗ ਹੀ ਟੇਸਟ ਆ ਇਹਨਾਂ ਦਾ ਸਾਰਿਆਂ ਦਾ ਅਤੇ ਅਲੱਗ ਹੀ ਕਲਰ ਆ, ਜਿਵੇਂ ਤੁਸੀਂ ਵੀਡੀਓ 'ਚ ਦੇਖਿਆ ਹੀ ਹੋਊਗਾ ਜੀ, ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਅਲੱਗ-ਅਲੱਗ ਕਲਰਾਂ ਦੇ ਆਪਣੇ ਕੋਲ ਸ਼ਹਿਦ ਪਏ।
ਠੀਕ। ਹਾਂਜੀ ਹਾਂ।